ਤੁਹਾਡਾ ਵਲੌਗ ਲੰਮਾ ਹੋਏਗਾ।
ਫੜੋ ਫੜੋ ਫੜੋ।
ਆਪਾਂ ਤਿੰਨੇ ਹੋਈਏ ਫਿਰ, ਆਇਓ।
ਮੈਂ ਤੁਹਾਨੂੰ ਵੇਨਾ ਵਾ। ਨਹੀਂ, ਤੂੰ ਸਾਨੂੰ ਨਾਲ
ਮੈਂ
ਉਹ ਮੈਂ ਉਹ ਲੈ ਧੱਕੇ ਨਾ
ਮੈਂ ਤੁਹਾਨੂੰ ਵੇਨਾ
ਆਇਆ ਆਇਆ। ਬੇੜੀ ਤੇ ਚੱਲੀਏ ਓਏ। ਓ ਅੱਜ ਮੁੰਡੇ ਕਰਨ ਲੱਗੇ ਪੰਘੂੜੇ ਦੇ।
ਗੁਰੂਆ ਨਹੀਂ, ਇਹਦੇ ਨਾਲ ਤੇਰਾ ਦੀ ਕੋਈ ਨਹੀਂ।
ਚਲੋ ਗਾਂ ਮੁੰਡੇ ਨੂੰ ਪੰਘੂੜੇ ਤੇ ਖੜਨ ਲੱਗੇ।
ਉਹ ਉਸਤਾਦ ਜੀ, ਕੀ ਹਾਲ ਆ?
ਤੇਰੇ ਤੇਰੇ ਕਿਹੜਾ ਵਾਲ ਚੱਲੇ ਵਿੱਚ?
ਹੋਰ ਕੀ ਹਾਲ? ਵਾਲ ਵੀਰ ਵੱਡੇ ਕਿਤੇ ਕੀ ਪਤਾ। ਓਏ ਆਇਓ।
ਪੰਘੂੜੇ ਤੇ ਬਹਿਣ ਲੱਗੇ ਆ ਗਾਇਸ, ਪੰਘੂੜੇ ਤੇ। ਹਾਂ, ਲਓ ਜੀ, ਲਓ ਵੀਰ ਜੀ, ਲਓ। ਔਰ ਬੰਦ ਹੋ ਗਿਆ। ਕਿੰਨੇ ਦੀ ਪੁੱਛਿਆ ਸੀ? ਲਾ ਦੀ ਰੇਲ। ਹੈਲੋ ਗਾਇਸ, ਆਇਓ ਆਓ ਤੁਸੀਂ ਸਾਰੇ। ਲਿਆਓ, ਆ ਲੈ ਲਈਆਂ ਜੇ ਟਿਕਟਾਂ। ਕੀ ਲੜਾਈ ਹੋ ਗਈ ਆ? ਟਿਕਟਾਂ ਲੈ ਲਈਆਂ। ਕਿੰਨੀਆਂ ਵਾ?
ਤਿੰਨ।
ਬੜੀਆਂ ਵਾ। ਚਲੋ ਫਿਰ ਲੱਗੋ ਲਾਈਨ 'ਚ।
ਆਪਾਂ ਆਪ ਲੈ ਆਈਏ।
ਅੱਧੀ ਅੱਧੀ ਕਰ ਲਈਏ, ਹੈਂ?
ਅੱਧੀ ਅੱਧੀ ਕਰ ਲੈਂਦੇ, ਆਇਓ ਬੱਚਿਆਂ ਦੀ ਅੱਧੀ ਲੱਗ ਜੂਗੀ।
ਅੱਧੀ ਅੱਧੀ ਕਰ ਲਈਏ। ਚੜ ਜਾਈ ਮਿੰਟੋ ਮਿੰਟ ਬਸ। ਗਾਈ ਪੰਘੂੜੇ ਤੁਹਾਡੇ ਝੂਟਾ ਲੈਣ ਲੱਗੇ ਆ। ਆਵਾਜ਼ ਤੁਹਾਨੂੰ ਆਉਣ ਡਈ ਵੀਡੀਓ ਵਧੀਆ ਨਿਕਲ ਗਈ ਆ। ਵੀਡੀਓ ਵੇਖੋ, ਪੂਰਾ ਚੱਲੂਗਾ ਕੰਮ, ਚੱਲੂਗਾ। ਯੈਸ ਹੋਇਆ ਵਾ। ਆ ਫਰੰਟ ਕੈਮਰੇ ਦੀ ਸਾ ਆਏ ਤੇ ਇਧਰੋਂ ਚਲਾਇਆ ਹੋਇਆ ਏਦਾਂ।
ਲੈ ਆਉਂਦੋ ਆ।
ਝੂਟਾ ਲੈ ਆਉਂਦੋ।
ਇਹ ਵੀਰ ਦੀ ਸਿਗਰਟ ਗੱਲ ਆ, ਇਹ ਪਛਾਣ ਲਓ। ਇਹ ਵੀਰ ਅਹੀ ਲੈਂਦਾ ਇਹ ਮੇਲੇ 'ਚ,
ਕੀ ਆ ਗਿਆ ਤੇ
ਇਹਦੇ ਪੈਸੇ ਆਪਾਂ ਦੇਣੇ ਵਾਲਾ।
ਕਿੱਧਰ ਬੜਾ ਭੈਣ ਕੰਮ ਖਰਾਬ ਹੁੰਦਾ ਏ।
ਓਏ ਮੈਂ ਮੈਨੂੰ ਤੇ ਹੁਣ ਹੋਰ ਤਰ੍ਹਾਂ ਹੋਣ ਡਿਆ ਵੀ ਹੁਣ ਇਹ ਤੇ ਆਪਾਂ ਗਾੜੀ ਕੀ ਕਰਨਾ ਵਾ। ਆਹੋ ਓਏ, ਸਾਡੀ ਵਾਰੀ ਨਹੀਂ ਆਉਣ ਡਈ। ਆਓ
ਉਹ ਭੈਣ ਪੜਾ ਲੱਥ ਗਿਆ ਉਹਨਾਂ ਦਾ ਉਹ ਸਾਲਿਆ।
ਕਿੰਨਾ ਦਾ ਫੇਰ ਠੀਕ ਹੈ।
ਓਏ ਤਾਂ ਪਹਿਲਾਂ ਦੱਸਣ ਦਾ ਪਿਆ
ਬਾਬਾ ਜੀ, ਆ ਕੰਮ ਨਾ ਕਰੋ ਭਾਜੀ, ਧੱਕਾ ਆ।
ਭਾਈ, ਇਹ ਤਾਂ ਕਾ ਹੋਈ ਜਾਂਦਾ ਨੇ ਸਾਡੇ ਨਾਲ।
ਵੇਖੋ, ਪਟੇ ਲਾ ਦਿੱਤੇ ਆ, ਪਟੇ ਲਾ ਤੇ ਕਹਿੰਦੇ ਕਹਿੰਦੇ ਪਟੇ ਲੱਥ ਚੁੱਕੇ ਨੇ। ਹਾਏ ਹਾਏ, ਉੱਤੇ ਜਾ ਕੇ ਜਦੋਂ ਡੋਲੇ ਮੋਲੇ ਖਾਂਦਾ ਹੈ ਨਾ, ਬਾਲਾ ਹੋਰ ਤਰ੍ਹਾਂ ਹੁੰਦੀ ਹੈ।
ਆ ਆ ਬਾਉਂਸਰ ਕਿੱਥੋਂ ਲੈ ਕੇ ਆਏ?
ਹਾਂਜੀ, ਉਦੋਂ
ਬਾਉਂਸਰ ਕਿੱਥੋਂ ਲੈ ਕੇ ਆਏ ਭਾਈ ਇਹ?
ਕਿਹੜੇ ਆ ਬਾਉਂਸਰ ਲਿਆਂਦੇ ਆ, ਵੇਖੋ ਬਾਉਂਸਰ।
ਉਹ ਵੇਖੋ।
ਨੰਬਰ ਬਾਈ, ਉਹ ਨੰਬਰ ਖਿਲਾਰ ਦਿੱਤੇ ਮੇਰੇ ਗਾ ਵੀਰਿਓ, ਨੰਬਰ ਖਿਲਾਰ ਤੇ ਜਾਓ ਵੇਲੋ। ਉਹਨਾਂ ਕਹਾ ਏਦਾਂ ਰੱਖ ਮਜੇ ਮਜੇ ਭਾ ਛੱਡ, ਕੋਈ ਗੱਲ ਨਹੀਂ, ਪਰ ਚਾਲੂ ਨਾ ਕਰੀ।
ਕਰਦਾ ਚੱਲ ਪੈ।
ਓ ਵੀਰ, ਚੱਲੂ ਅੱਜ ਕਿ ਨਹੀਂ ਓਏ?
ਆਹੋ, ਪੰਜਾਹ ਰੁਪਏ ਦਿੱਤੇ ਆ। ਓਏ ਜਿਹਦਾ ਮਾਲ ਦਿੱਤਾ।
ਉਹ ਪੈ
ਓਏ ਚੱਲ ਗਿਆ ਈ। ਹਾਏ ਗਾਈਸ, ਹਾਏ ਗਾਈਸ,
ਆਏ ਮੈਂ ਮਰ ਗਿਆ।
ਆਹੇ, ਮੈਂ ਡਰ ਗਏ
ਹਾਏ ਮੈਂ ਵੀ ਡਰ ਗਿਆ ਈ।
ਇੱਥੇ ਲੱਗ ਸਾਹ ਤੇ ਕੋਈ ਜਾਂਦਾ ਹੀ ਇੱਥੇ ਰਲ ਪੰਜ ਮਿੰਟ।
ਇੱਥੇ ਰੱਖ। ਹਾਏ ਤਾਂ ਹਾਏ, ਏਦਾਂ ਨਾ, ਏਦਾਂ ਨਾ, ਇੰਜ
ਤੇਰੀ।
ਐਦਾਂ ਨਾ ਪੁੱਠਾ ਕਰੀ, ਐ ਪੁੱਠੇ ਪੈ ਜਾਣਾ ਈ।
ਨਹੀਂ। ਆਵੇ ਆਵੇ ਆ ਆ, ਝੂਟੇ ਝੂਟੇ ਝੂਟੇ
ਧਿਆਨ ਨਾਲ, ਧਿਆਨ ਨਾਲ ਓਏ।
ਫੋਨ ਕਰ, ਵੀਡੀਓ ਭੈਣ ਦਾ ਯਾਰ।
ਝੂਟੇ। ਐ ਮੇਲੇ ਦੀ ਤੇ ਪੜਾਈ ਏ, ਮੇਲੇ ਵਾਲ ਤੇ ਕੰਮ ਦੂਜਾ ਹੀ ਆ।
ਲੈ ਤੋੜ ਫੁੱਟੇ ਮੂੰਹ ਇਹਨਾਂ ਨੂੰ।
ਉਹ ਭਰਾਵਾ, ਬੈਗ ਦਾ ਕਿਹੜੇ ਸੁੱਟਦਾ ਈ।
ਉਹ ਬੈਗ ਦਾ ਗੇਅਰ ਪਾ ਦੋ।
ਪੈ- ਪੈਸੇ ਵਾਪਸ ਲੈ ਲੈਣੇ ਹੁਣ ਆਪਾਂ।
ਆਹੋ ਆਹੋ, ਪੈ ਅੱਧੇ ਦੇ ਦੋ, ਅੱਧੇ ਵਾਪਸ, ਅੱਧੇ ਵਾਪਸ ਦੇ ਦੋ, ਅੱਧੇ।
ਚਲੋ, ਪੈਸੇ ਵਾਪਸ ਲੈ ਲੈਣੇ ਆਪਾਂ ਹੁਣ।
ਪੰਜ ਰੁਪਏ ਵਾਪਸ ਕਰ ਦੋ ਸਾਡੇ।
ਏ ਮੁੰਡਿਆਂ ਨੂੰ ਕਹਿੰਦੇ ਡਰ ਆਉਣ ਡਿਆ, ਮੁੰਡਿਆਂ ਨੂੰ ਕਹਿੰਦੇ ਡਰ ਆਉਣ ਡਿਆ।
ਓਏ, ਉਹ ਲਾਤੇ ਉਹ।
ਆਹ ਵੇਖੋ, ਆਹ ਵੇਖੋ, ਕਹਿੰਦੇ ਡਰ ਆਉਣ ਡਿਆ।
ਆਪਾਂ ਨੂੰ ਉਤਰਨਾ, ਆਪਾਂ ਹੀ ਉਤਰਨਾ, ਤਿੰਨਾਂ ਨੇ ਉਤਰ ਜਾਣਾ ਏ।
ਨਾ ਉਤਰਨਾ ਕਰੂੰਗਾ
ਲੈ ਇਕੱਠੇ ਇਕੱਠੇ।
ਅੱਗੇ ਜਾਣ ਦਿਆ।
ਖੜਾ ਖੜਾ ਫੇਰ ਹੀ।
ਆਏ ਹਣੀ, ਆਏ ਹਣੀ, ਆਏ ਹਣੀ। ਉਹ ਲਾਲ ਜੀ ਪੱਗ ਜਿਹਨੇ ਬੰਨੀ, ਕਹਿੰਦੇ ਉਹਨੂੰ ਹਣੀ ਕਹਿੰਦੇ, ਮੁੰਡੇ ਦਾ ਨਾਂ ਹਣੀ ਹੈ। ਕਿੱਥੇ ਆ?
ਨਹੀਂ ਤੇ ਉਹਦਾ ਪਰੇ ਨਹੀਂ ਹੁਣ।
ਠਾਂ ਜਾਂਦੇ, ਠਾਂ ਜਾਂਦੇ, ਜਾਂਦੇ। Very good, very good, very good. Phone ਆਉਣ ਡਿਆ ਜੋ।
ਉਹ ਲੈ ਤੂੰ ਹੋਲੀ
ਤੇਰਾ ਹੀ ਹੁਣ ਹੁਣ ਚੁੱਕਣਾ ਭਾਈ
ਨਹੀਂ ਚੁੱਕਣਾ
ਉਹ ਹੋਲੀ ਆਏਗੀ ਓਏ।
ਹੁਣ, ਨਹੀਂ ਚੁੱਕਣਾ।
ਹੁਣ।
ਓ ਮੇਰਾ ਬਾਈ ਲੱਗਾ ਵੇ ਸੰਜੂ, ਓਏ ਓ ਸੰਜੂ,
ਹੈਲੋ ਹੈਲੋ, ਹਾਂਜੀ,
ਓਏ ਆਇਓਗਾ, ਓਏ ਆਇਓਗਾ।
ਕਿੱਥੇ ਆ?
ਓ ਉੱਤਰ ਆਏ ਆ, ਉੱਤਰ ਆਏ ਆ। ਵਾਲੀ ਚੀਜ਼ ਉੱਠਦੀ ਆ ਦਿਲ ਦੇ ਵਿੱਚ। ਕੋਈ ਗੱਲ ਨਹੀਂ, ਕੋਈ ਗੱਲ ਨੀ। ਓ ਅਰਸ਼
ਇੱਥੇ ਤੁਰੇ ਫਿਰਦਾ ਕੋ
ਕਿੱਥੇ ਆ? ਆਈ ਆਏ ਸੰਜੂ ਆਏ ਮੁੰਡਿਆ ਬੇੜੀ ਦੇ ਹੋਏ ਕਰੀ ਨਾ ਬੇੜੀ ਤੇ ਨਹੀਂ ਜਾਣਾ। ਬੇੜੀ
ਵੀਡੀਓ ਬਣਾ ਨਾ ਵਧੀਆ ਜਿਹੀ ਫਿਰ ਸੈਂਡ ਕਰ।
ਛੇ ਛੇ ਇੰਚ ਦੀਆਂ ਉਂਗਲਾਂ ਭੈਣ ਦੀ।
ਰੱਖੀਆਂ ਮਿਲਣ ਪੰਜ ਸੌ ਰੁਪਏ। ਬਲਜਿੰਦਰ ਸਿੰਘ ਪਿਛਲੇ ਖੂਹ ਤੋਂ ਦੋ ਸੌ ਰੁਪਏ। ਜਿੰਦਪਾਲ ਕੈਨੇਡਾ ਚਾਰ ਹਜ਼ਾਰ ਰੁਪਏ। ਗੁਰਵਿੰਦਰ ਸਿੰਘ ਸੌ ਰੁਪਏ। ਆਕਾਸ਼ ਦੀ ਪੰਜ ਸੌ ਰੁਪਏ। ਜਗਮੀਤ ਭੀਲੋਵਾਲ ਤੋਂ ਇੱਕ ਹਜ਼ਾਰ ਰੁਪਏ। ਰਾਜਵਿੰਦਰ ਸਿੰਘ ਬੱਚੇ ਦੀ ਦਾਤ ਮੰਗਦੇ ਦੋ ਸੌ ਰੁਪਏ। ਸਵਿੰਦਰ ਸਿੰਘ ਫੌਜੀ ਸੌ ਰੁਪਏ।
ਪ੍ਰਸ਼ਾਦ ਛਕ ਲਿਆ। ਚਾਹ ਦੇ ਲੰਗਰ, ਕੌਫੀ ਦੇ ਲੰਗਰ ਲਾਏ ਨੇ। ਕੌਫੀ ਕੌਫੀ ਪਾਈ ਚਲ। ਹੁਣ ਅਸੀਂ ਚੱਕਣ ਲੱਗੇ ਕੌਫੀ। ਸੰਗਤ ਜੀ ਸੰਗਤ
ਬਚਨ ਕਰਦੇ ਸਨ ਕਿ ਇਹ ਆਪ ਜੀ ਦੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਹੈ, ਜਿਹੜੀ ਸਿਰ ਤੋਂ ਲੈ ਕੇ ਪੈਰਾਂ ਤੱਕ ਪਸੀਨਾ ਨਿਕਲ ਕੇ ਕੀਤੀ ਕਮਾਈ ਹੈ, ਉਹ ਆਪ ਜੀ ਭੇਜਦੇ ਹੋ ਤੇ ਉਹ ਦਸ ਦਸ ਰੁਪਏ ਭਗਤ ਕਰਕੇ ਤੇ ਸਾਰੀ ਸੇਵਾ ਲਾ ਕੇ
ਲੈ ਆ।
ਵੱਡੇ ਲੰਗਰ ਆਪ ਤੇ ਗੁਰੂ ਘਰ ਪਏ ਨੇ। ਉਸੇ ਹੀ ਤਰ੍ਹਾਂ ਤੁਸੀਂ ਅੱਜ ਤੱਕ ਵੀ ਸੇਵਾ ਦੇ
ਹਾਂਜੀ ਭਾਈ, ਹੈਲੋ।
ਬਸ ਨਾ ਜੇ ਕਰਨਾ ਆਪਾਂ ਨੂੰ।
ਨਾ ਜਾ ਕੋ ਕਰਨਾ ਵਾ, ਪਾ ਦੋ ਪਾ ਦੋ
ਬਸ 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 ਆ ਜਾ ਬਲੌਗ। ਉੱਚ ਪਾ ਦੇ ਪਾਉਣੀ ਇੱਚ ਪਾ, ਇੱਚ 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 ਪਾ।
ਪਾ ਲਾ ਥੋੜੀ ਜਿਹੀ ਪਾ ਦੋ ਪਾਪਾ ਜੀ।
ਬਸ।
ਲੈ ਆ ਚੁੱਕ। ਹਾਂਜੀ, ਆ ਫੋਨ ਨਾਲ ਵਟਾ ਸੱਟਾ ਮਾਰ ਲਾ ਓਏ। ਬੱਚੇ ਸ਼ਰਨ ਜੋ ਹੋਏ ਪਾਰ ਉਤਾਰਨ ਹਾ।
ਚਲੇ ਹਮ।
ਬਸ ਗਾਇਸ, ਮੇਲਾ ਸਮਾਪਤ ਹੋ ਰਿਹਾ, ਜਾ ਰਹੇ ਆ। ਸਾਡੇ ਛਲਾਰੂ, ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਜੋ, ਚੰਗੀ ਤਰ੍ਹਾਂ ਜਾਣਦੇ ਤੁਸੀਂ ਇਹਨਾਂ।
ਆ ਸਾਡੇ ਦੇਰ ਚਲੋ ਲਈ ਹੋ ਗਈ, ਹੋ ਗਈ ਜੂਮ ਇਹਨਾਂ ਦੀ। ਚੰਗਾ ਗਾਇਸ,
ਇੱਧਰ ਆ ਰਿਹਾ, ਇੱਧਰ ਰੱਖਣਾ ਇੱਥੇ ਜੇ ਰੱਖ ਕੈਮਰਾ, ਇੱਥੇ ਕਿ ਜਾ ਕਿਆ ਬਣਾਈ ਆ ਮੈਂ ਇਹੋ ਤੇ ਰਸ਼ ਚ ਬਣਾਉਣ ਵਾਲੀ ਹੁੰਦੀ।
ਇੱਧਰ ਨਹੀਂ ਬਣਾ, ਇੱਥੇ ਸਹੀ ਬਣਨਾ। ਕਬੱਡੀ ਦਾ ਮਾਹੌਲ ਬਣਿਆ ਚੱਲਿਆ ਏ, ਕਬੱਡੀ ਵੇਖਣ ਚੱਲੇ ਆ
ਮੋਟਰਸਾਈਕਲ ਦਾ ਆਉਂਦਾ ਚੰਗਾ, ਮੋਟਰਸਾਈਕਲ ਦਾ ਆਉਂਦਾ ਨਾ।
ਆਪਣੇ ਮੋਟਰਸਾਈਕਲ ਤੇ ਹੀ।
ਹਾਂ, ਮਾੜੀ ਜੀ ਆਉਣੀ।
ਇਹ ਸਾਡਾ ਕੰਮ ਬਲੌਗ ਪੈਣਾ ਵਾ ਤੇ ਮੇਲੇ ਲੱਗੇ ਰਹਿਣਗੇ।